ਮਾਰਕੇ ਵਗੈਰਾ ਸਾਰੇ ਟਾਇਰਾਂ ਦੇ ਉੱਪਰ ਪਏ ਨੇ ਹਲੇ।
ਆਹ ਟਾਇਰਾਂ ਦੇ ਬਈ ਮਾਰ ਕੇ ਤੁਸੀਂ ਹਿਸਾਬ ਲਾ ਲਓ, ਨੇੜੇ ਹੋ ਕੇ ਦਿਖਾ ਦੀਆਂ। ਦੇਖੋ ਐਮ ਆਰ ਐਫ ਦੇ ਮਾਰ ਕੇ, ਜਮਾ ਨਵਾਂ ਟਰੈਕਟਰ ਆ, ਟਾਇਰ ਵੀ ਜਮਾ ਨਵੇਂ ਪਏ ਆ ਨਾ ਬਈ।
ਸਿਰਫ ਇੱਕ ਸੌ ਅੱਸੀ ਘੰਟੇ ਚੱਲਿਆ ਜੀ, ਪਚਵੰਜਾ, ਹਾਂ, ਪਚਵੰਜਾ ਐਚ ਪੀ ਵਾਲਾ ਗਾ।
ਸਿਰਫ ਇੱਕ ਸੌ ਅੱਸੀ ਘੰਟੇ, ਇਹ ਤਾਂ ਜਮਾ ਹੀ ਨਵਾਂ ਹਨਾ ਬਈ ਜਮਾ।
ਹਾਂਜੀ ਹਾਂ।
ਵੈਸੇ ਪੁੱਛਣਾ ਤਾਂ ਬਈ ਬਣਦਾ ਨਹੀਂਗਾ ਵੀ ਜੇ ਕਿਸੇ ਨੂੰ ਮੰਨ ਕੇ ਚਲੋ ਕੋਈ ਦਿੱਕਤ ਤਾਂ ਨਹੀਂ ਆਉਂਦੀ ਇੰਜਨ ਗੇਅਰ ਦੀ ਕੋਈ ਟਰੈਕਟਰ 'ਚ?
ਨਹੀਂ, ਆਪਾਂ ਟਰੈਕਟਰ ਤੇ ਬਾ ਕੇ ਤਸੱਲੀ ਕਰਾ ਦਿੰਦੇ ਆ, ਕੋਈ ਗੱਲ ਨਹੀਂ, ਜਮਾ ਓਕੇ।
ਜਮਾ ਓਕੇ ਹੀ ਹੁੰਦਾ ਫਿਰ।
ਇੱਕ ਸੌ ਸਤਾਰਾਂ ਘੰਟੇ ਚੱਲਿਆ ਸਿਰਫ।
ਓਕੇ,
ਇਹ ਚ ਖਾਸੀਅਤ ਇਹ ਹੈ, ਇਹਦੇ ਬਿੱਲ ਵੀ ਨਹੀਂ ਕੱਟੇ ਹਲੇ ਟਰੈਕਟਰ ਦੇ, ਬਿੱਲ ਕੱਟੇ ਨਹੀਂ ਹਜੇ।
ਬਿੱਲ ਕੱਟੇ ਨੇ, ਠੀਕ ਆ।
ਆਪਾਂ ਫਸਟ ਓਨਰ ਦੇ ਨਾਮ ਤੇ ਇਹਨੂੰ ਕੱਟ ਦਾਂਗੇ ਨਾ, ਵੀ ਸਿੱਧਾ ਅਗਲੇ ਦਾ ਨਵਾਂ ਕਢਾਈ ਹੋਊਗਾ।
ਓਕੇ, ਨਵਾਂ ਹੀ ਕਢਾਇਆ, ਉਹ ਸਸਤਾ ਮਿਲ ਜੂ ਨਵੇਂ ਨਾਲੋਂ ਬਾਬਾ ਨਾ।
ਹਾਂਜੀ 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 ਲੱਖ ਸਵਾ ਲੱਖ ਘੱਟ ਦੇ ਦਾਂਗੇ ਆਪਾਂ ਏਜੰਸੀ ਨਾਲੋਂ।
ਓਕੇ ਬਾਈ, ਆਹ ਵਾਲਾ
ਇਹ ਆ ਗਿਆ ਜੀ ਦੋ ਹਜ਼ਾਰ ਨੌ ਮਾਡਲ, ਜਮਾ ਟੌਪ ਮਾਡਲ ਆ, ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ ਆ।
ਓਕੇ, ਠੀਕ ਆ ਬਈ।
ਹਾਂਜੀ, ਪੰਜਾਬ ਨੰਬਰ ਆ।
ਦੇਖੋ ਬਾਈ ਫਿਰ। ਓਕੇ,
ਇਹ ਦੇ ਦਾਂਗੇ ਆਪਾਂ ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਬਸ।
ਪਿੰਡ ਸੰਘੇੜੇ ਦੇ ਵਿੱਚ ਬਾਈ ਇਸ ਟਾਈਮ ਖੜੇ ਆ ਤੇ ਕਿਸਾਨ ਬਾਈਆਂ ਵਾਸਤੇ ਨਾ ਮੌਕੇ ਦੇ ਵੀਡੀਓ ਜਮਾ ਮੌਕੇ ਤੇ, ਕਿਉਂਕਿ ਇਸ ਟਾਈਮ ਕਿਸਾਨਾਂ ਨੂੰ ਟਰੈਕਟਰ ਚਾਹੀਦੇ ਆ। ਤੇ ਮੈਂ ਦੁਬਾਰਾ ਉਹਨਾਂ ਕੋਲ ਪਹੁੰਚ ਗਿਆ ਜਿਨ੍ਹਾਂ ਦੇ ਕੋਲੇ ਚਾਲੀ ਪੰਜਾਹ ਟਰੈਕਟਰ ਆਮ ਖੜੇ ਹੁੰਦੇ ਆ, ਉਹ ਵੀ ਪੁਰਾਣੇ ਹਨਾ। ਤੇ ਬਾਈ ਨਾਲ ਗੱਲਬਾਤ ਕਰਾਉਣਾ। ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਜੀ, ਵਧੀਆ।
ਹੋਰ ਬਾਈ ਠੀਕ ਆ? ਤੇ ਕਿੰਨੇ ਟਰੈਕਟਰ ਬਾਈ ਇਸ ਟਾਈਮ ਹੁਣ ਮਿਲਣਗੇ?
ਇਸ ਟਾਈਮ ਆਪਣੇ ਕੋਲੇ ਹੈਗੇ ਜੀ ਤੀਹ ਤੋਂ ਪੈਂਤੀ ਟਰੈਕਟਰ ਹੈਗੇ ਆ, ਬਾਕੀ ਚੱਲਦੇ ਆ ਰੈਂਟ ਰੁੰਟ ਤੇ, ਉਹ ਆਪਾਂ ਦੱਸ ਦਾਂਗੇ ਵੀਡੀਓ ਦੇ ਐਂਡ ਤੇ ਵੀ ਕਿਹੜੇ ਕਿਹੜੇ ਟਰੈਕਟਰ ਆ।
ਜਿਹੜੀ ਪਿਛਲੀ ਵੀਡੀਓ ਕੀਤੀ ਸੀ ਉਹਦੇ ਵਿੱਚ ਉਹ ਟਰੈਕਟਰ ਹੈਗੇ ਜਾਂ ਉਦੋਂ ਨਵੇਂ ਆ ਗਏ?
ਉਹਦੇ ਚੋਂ ਨਹੀਂ, ਉਹਦੇ ਉਦੋਂ ਵਾਲੇ ਚੋਂ ਕੁਛ ਤਾਂ ਸੇਲ ਹੋ ਗਏ। ਇੱਕ ਆਪਾਂ ਵੀਡੀਓ ਹਨੇਰੇ 'ਚ ਬਣਾਈ ਸੀਗੀ, ਲਾਈਟ ਚਲੀ ਗਈ ਸੀ।
ਠੀਕ ਆ,
ਬਾਕੀ ਹੁਣ ਟਰੈਕਟਰ ਸਾਡੇ ਨਵੇਂ ਆਏ ਨੇ ਜਿਹੜੇ, ਉਹ ਵੀ ਦਿਖਾ ਦਾਂਗੇ ਸਾਰੇ।
ਓਕੇ ਓਕੇ। ਇਹ ਤੋਂ ਇਹ ਤੋਂ ਕਰ ਸ਼ੁਰੂ ਕਰ ਲੈਣਾ ਬਾਈ।
ਇਹ ਤੋਂ ਸਟਾਰਟ ਕਰ ਲਓ। ਹਾਂਜੀ, ਕੋਈ ਚੱਕਰ।
ਲਓ ਜੀ, ਇੱਧਰਲੇ ਪਾਸੇ ਬਾਈ ਨਿਊ ਹਾਲੈਂਡ ਖੜਾ ਛਪੰਜਾ ਵੀ, ਇਹਦੇ ਬਾਰੇ ਦੱਸੋ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਓਰੀਜਨਲ ਪੰਜਾਬ ਨੰਬਰ ਆ, ਛੇ ਸੌ ਉਨੱਤੀ ਘੰਟੇ ਚੱਲਿਆ, ਦੋ ਸਰਵਿਸਾਂ ਹੋਈਆਂ ਹਲੇ ਇਹਦੀਆਂ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਆ।
ਜੀ ਠੀਕ ਆ ਬਾਈ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਆ ਬਾਈ, ਟਾਇਰ ਦੇਖ ਲਓ ਤੁਸੀਂ ਹਨਾ ਆਪੇ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਜੀ।
ਕਿੰਨੇ ਮਾਡਲ ਦੱਸਿਆ ਜੀ? ਦੋ ਹਜ਼ਾਰ ਬਾਈ ਮਾਡਲ ਦਾ ਬਾਈ, ਨਵੇਂ ਵਰਗਾ ਟਰੈਕਟਰ ਖੜਾ ਜਮਾ। ਤੇ ਕਿਰਾਏ ਤੇ ਵੀ ਟਰੈਕਟਰ ਮਿਲ ਜਾਂਦਾ ਬਾਈ?
ਹਾਂਜੀ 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 ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਆ।
ਕਿਰਾਏ ਤੇ ਹੀ ਮਿਲ ਜਾਂਦਾ। ਇਧਰਲੇ ਪਾਸੇ ਬਾਈ ਨਿਊ ਹਾਲੈਂਡ ਛੱਤੀ ਦੀ ਖੜਾ ਸਪੈਸ਼ਲ ਐਡੀਸ਼ਨ ਫੇਰ ਹਨਾ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਨਿਕਲਿਆ ਦੋ ਹਜ਼ਾਰ ਤੇਈ ਚ ਹੋਇਆ, ਹਜੇ ਇੱਕ ਸੌ ਅੱਸੀ ਘੰਟੇ ਚੱਲਿਆ, ਮਾਰਕੇ ਵਗੈਰਾ ਸਾਰੇ ਟਾਇਰਾਂ ਦੇ ਉੱਪਰ ਪਏ ਨੇ ਹਲੇ।
ਠੀਕ ਆ, ਓਕੇ। ਆਹ ਟਾਇਰਾਂ ਦੇ ਬਈ ਮਾਰ ਕੇ ਤੁਸੀਂ ਹਿਸਾਬ ਲਾ ਲਓ, ਨੇੜੇ ਹੋ ਕੇ ਦਿਖਾ ਦੀਆਂ। ਦੇਖੋ ਐਮ ਆਰ ਐਫ ਦੇ ਮਾਰ ਕੇ, ਜਮਾ ਨਵਾਂ ਟਰੈਕਟਰ ਆ, ਟਾਇਰ ਵੀ ਜਮਾ ਨਵੇਂ ਪਏ ਆ ਨਾ ਬਈ।
ਸਿਰਫ ਇੱਕ ਸੌ ਅੱਸੀ ਘੰਟੇ ਚੱਲਿਆ ਜੀ, ਪਚਵੰਜਾ, ਹਾਂ, ਪਚਵੰਜਾ ਐਚ ਪੀ ਵਾਲਾ ਗਾ।
ਸਿਰਫ ਇੱਕ ਸੌ ਅੱਸੀ ਘੰਟੇ, ਇਹ ਤਾਂ ਜਮਾ ਹੀ ਨਵਾਂ ਹਨਾ ਬਈ ਜਮਾ।
ਹਾਂਜੀ ਹਾਂਜੀ ਹਾਂਜੀ
ਲਓ ਬਈ, ਇਧਰਲੇ ਪਾਸੇ ਬਈ ਫਿਰ ਜੌਂਡੀਅਰ ਆ ਗਿਆ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਇਹ ਵੀ ਪੰਜਾਬ ਨੰਬਰ ਹੈ।
ਓਕੇ,
ਟਰੈਕਟਰ ਆਪਾਂ ਪਹਿਲਾਂ ਹੀ ਦੱਸ ਦਿੰਦੇ ਆ ਵੀ ਸਾਰੇ ਪੰਜਾਬ ਨੰਬਰ ਹੋਣਗੇ।
ਸਾਰੇ ਵੀ ਬਾਰਾਂ ਨੰਬਰ ਤਾਂ ਨਹੀਂ ਹੁੰਦਾ ਕੋਈ?
ਹਾਂ, ਆਪਾਂ ਪਹਿਲਾਂ ਦੱਸ ਦਿੰਦੇ ਪੰਜਾਬ ਨੰਬਰ ਨੇ ਸਾਰੇ।
ਓਕੇ,
ਤੇ ਚੱਲਿਆ ਤਕਰੀਬਨ ਦੋ ਹਜ਼ਾਰ ਘੰਟਾ, ਦੋ ਹਜ਼ਾਰ ਉੱਨੀ ਮਾਡਲ ਆ।
ਦੋ ਹਜ਼ਾਰ ਉੱਨੀ ਮਾਡਲ ਆ, ਦੋ ਹਜ਼ਾਰ ਘੰਟਾ ਚੱਲਿਆ ਹੋਇਆ ਹਨਾ ਬਈ।
ਹਾਂਜੀ,
ਤੇ ਆਹ ਬਈ ਟਰੈਕਟਰ ਤੁਸੀਂ ਦੇਖ ਲਓ ਹਨਾ। ਬਾਕੀ ਟਰੈਕਟਰ ਬਈ ਨੇੜੇ ਹੋ ਕੇ ਦਿਖਾ ਦਿਆ ਕਰ ਸਾਰੇ ਹਨਾ। ਤੇ ਫਿਰ ਇੱਧਰਲੇ ਪਾਸੇ ਚੁਰੰਜਾ ਜ਼ੀਰੋ ਪੰਜ ਖੜਾ ਫੋਰ ਬਾਈ ਫੋਰ
ਇਹ ਵੀ ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜਾਬ ਨੰਬਰ, ਫਸਟ ਓਨਰ ਆ, ਫੁੱਲ ਟੌਪ ਮਾਡਲ ਆ, ਸਾਈਕਲੋਮੈਕਸ ਗੇਅਰ ਵਾਲਾ, ਜ਼ੈਡ ਡੀ ਲਿੰਕ ਵਾਲਾ, ਜਮਾ ਟੌਪ ਮਾਡਲ ਆ।
ਜੀ। ਠੀਕ ਆ, ਓਕੇ, ਠੀਕ ਆ।
ਹਾਂਜੀ,
ਇਹਦਾ ਕੀ ਚਾਰਜ ਵੀਰੇ, ਰੇਟ?
ਇਹਦਾ ਨੌ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ ਜੀ।
ਨੌ ਲੱਖ ਤੇ ਅੱਸੀ ਹਜ਼ਾਰ ਰੁਪਇਆ ਰੇਟ ਆ ਜੀ। ਤੇ ਬਾਕੀ ਲੋਨ ਜੇ ਕਿਸੇ ਨੇ ਕਰਵਾਉਣਾ ਹੋਵੇ ਇੱਕ ਵਾਰ ਦੁਬਾਰਾ ਦੱਸ।
ਲੋਨ ਸਾਰੇ ਟਰੈਕਟਰਾਂ ਤੇ ਹੋ ਜਾਂਦਾ ਵੀਰੇ, ਨਾਲੇ ਆਪਾਂ ਮੰਨ ਕੇ ਚਲੋ ਘੱਟ ਤੋਂ ਘੱਟ ਦੋ ਤੋਂ ਢਾਈ ਲੱਖ ਰੁਪਈਆ ਆਪਾਂ ਨੂੰ ਡਾਊਨ ਪੇਮੈਂਟ ਚਾਹੀਦੀ ਹੈ, ਕਿਸੇ ਟਰੈਕਟਰ ਤੇ ਲੱਖ ਨਾਲ ਵੀ ਸਰ ਜਾਂਦਾ, ਤੇ ਦਸ ਮਾਡਲ ਤੋਂ ਉੱਪਰ ਨੂੰ ਲੋਨ ਹੋਣਾਗਾ।
ਓਕੇ ਓਕੇ, ਦਸ ਮਾਡਲ ਤੋਂ ਉੱਤੇ ਵਾਲੇ ਟਰੈਕਟਰ ਤੇ ਲੋਨ ਹੋਣਾ, ਠੀਕ ਆ।
ਹਾਂਜੀ ਜੀ।
ਇਧਰਲੇ ਪਾਸੇ ਬਈ ਫਾਰਮ ਟਰੈਕ ਆ ਗਿਆ ਜਿਵੇਂ ਸੱਠ ਪਚਵੰਜਾ,
ਇਹ ਸੱਠ ਪੈਂਹਠ ਫਾਰਮ ਟਰੈਕ ਜੀ, ਦੋ ਹਜ਼ਾਰ ਚੌਦਾਂ ਮਾਡਲ ਆ, ਵੇਟ ਵਗੈਰਾ ਨੂੰ ਲੱਗੇ ਹੋਏ ਹੈਗੇ, ਇਹਦੇ ਛਤਰੀ ਆਪਾਂ ਦੇ ਦਾਂਗੇ, ਇਹਦੇ ਨਾਲ ਹੈਗੀ ਹੈਗੀ।
ਠੀਕ ਆ, ਓਕੇ।
ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਸੱਠ ਹਜ਼ਾਰ ਰੁਪਇਆ।
ਪੰਜ ਲੱਖ ਸੱਠ ਹਜ਼ਾਰ ਰੁਪਏ।
ਹਾਂਜੀ
ਇੱਕ ਗੱਲ ਬਾਈ ਮੈਂ ਹੋਰ ਪੁੱਛਦਾ, ਜਿਵੇਂ ਹੁਣ ਆਹ ਟਰੈਕਟਰ ਖੜਾ ਜੌਂਡੀਅਰ ਹਨਾ, ਇਹਦੇ ਜਿਵੇਂ ਹੁਣ ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ, ਸਾਰਾ ਜਿਵੇਂ ਖੜਾ ਹੀ ਮਿਲ ਜੂਗਾ?
ਹਾਂਜੀ, ਇਹ ਉਵੇਂ ਮਿਲੂਗਾ, ਜਿਹੜੀ ਜੀ ਵੀਡੀਓ 'ਚ ਆਪਾਂ ਦਿਖਾਤੀ ਉਵੇਂ ਮਿਲਣੀ, ਕੁਝ ਲਾਉਂਦੇ ਨਹੀਂ ਇਹਦੇ ਨਾਲੋਂ।
ਠੀਕ ਆ। ਫਿਰ ਆ ਗਿਆ ਤਰਵੰਜਾ ਦਸ ਬਾਈ, ਇਹਦੇ ਬਾਰੇ ਦੱਸ ਹੀ ਦੇ ਹੁਣ ਵੀ ਇਹ ਕਿੰਨੇ।
ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਟੌਪ ਮਾਡਲ ਦੇ ਵਿੱਚ ਆ, ਪੀ ਆਰ ਗੇਅਰ ਵਾਲਾ, ਸ਼ਟਲ ਗੇਅਰ ਵਾਲਾ ਕਹਿੰਦੇ ਆ ਇਹਨੂੰ, ਸਟੀਅਰਿੰਗ ਕੋਲੋਂ ਹੀ ਬੈਕ ਹੁੰਦਾ ਇਹ।
ਠੀਕ ਆ। ਓਕੇ ਓਕੇ।
ਦੋ ਹਜ਼ਾਰ ਸੋਲਾਂ ਮਾਡਲ ਆ, ਟਾਇਰ ਵਗੈਰਾ ਇਹਦਾ ਸਾਰਾ ਕੁਝ ਨਾਲ ਦਾ ਹੀ ਆ।
ਟਾਇਰ ਵਗੈਰਾ ਸਾਰਾ ਕੁਝ ਨਾਲ ਦੇ। ਦੋ ਹਜ਼ਾਰ ਸੋਲਾਂ ਮਾਡਲ,
ਛੇ ਲੱਖ, ਹਾਂ, ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਫਿਰ ਆ ਗਿਆ ਸਵਰਾਜ ਨੌ ਸੌ ਉਣਹੱਤਰ ਐਫ ਈ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਦੋ ਸੌ ਸੱਠ ਘੰਟੇ ਚੱਲਿਆ।
ਓਕੇ,
ਇਹਦੇ ਵੀ ਟਾਇਰਾਂ ਦੇ ਮਾਰ ਕੇ ਹਲੇ ਉੱਪਰ ਖੜੇ ਆ, ਪਿੱਛੇ ਵੇਟ ਲੱਗੇ ਹੋਏ ਆ, ਛਤਰੀ ਵਗੈਰਾ ਇਹਦੇ ਸਾਰਾ ਕੁਝ ਨਾਲ ਹੀ ਆ।
ਠੀਕ ਆ। ਹੂੰ
ਦੋ ਹਜ਼ਾਰ ਬਾਈ ਮਾਡਲ ਆ,
ਲਓ ਦੋ ਹਜ਼ਾਰ ਬਾਈ ਮਾਡਲ ਆ। ਮੇਰੇ ਖਿਆਲ ਨਾਲ ਤਕਰੀਬਨ ਟਰੈਕਟਰ ਬਾਈ ਨਵੇਂ ਹੀ ਆ ਨਾ ਜਮਾ ਸਾਰੇ, ਕੋਈ ਬਾਈ ਮਾਡਲ, ਕੋਈ ਤੇਈ ਮਾਡਲ, ਕੋਈ ਇੱਕੀ ਮਾਡਲ ਹਨਾ।
ਸਿਰਫ ਦੋ ਸੌ ਅੱਸੀ ਘੰਟੇ ਚੱਲਿਆ ਇਹ। ਹਾਂਜੀ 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 ਹਾਂਜੀ
ਡੌ ਮੇਰੇ ਖਿਆਲ ਨਾਲ ਪੰਦਰਾਂ ਤੋਂ ਵੀ ਥੱਲੇ ਵਾਲੇ ਮਾਡਲ ਤਾਂ ਜਮੀ ਨਹੀਂ ਹੋਣੇ, ਘੱਟ ਹੀ ਹੋਣਗੇ।
ਹਾਂਜੀ।
ਅਰਜਨ ਖੜਾ ਬਾਈ ਨੋਵੋ
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੱਤ ਸੱਤ ਸੌ ਅੱਸੀ ਘੰਟੇ ਚੱਲਿਆ, ਸੱਠ ਐਚ ਪੀ ਵਾਲਾ ਗਾ ਇਹ, ਜਮਾ ਟੌਪ ਮਾਡਲ ਆ, ਵੇਟ ਵਗੈਰਾ ਛਤਰੀ ਇਹਨੂੰ ਵੀ ਲੱਗੀ ਹੋਈ ਆ, ਪੰਜਾਬ ਨੰਬਰ ਆ, ਫਸਟ ਓਨਰ ਆ।
ਜੀ। ਓਕੇ ਜੀ ਜੀ। ਓਕੇ ਬਾਈ। ਵੈਸੇ ਪੁੱਛਣਾ ਤਾਂ ਬਾਈ ਬਣਦਾ ਨਹੀਂਗਾ ਵੀ ਜੇ ਕਿਸੇ ਨੂੰ ਮੰਨ ਕੇ ਚਲੋ ਕੋਈ ਦਿੱਕਤ ਤਾਂ ਨਹੀਂ ਆਉਂਦੀ ਇੰਜਨ ਗੇਅਰ ਦੀ ਕੋਈ ਟਰੈਕਟਰ 'ਚ?
ਨਹੀਂ, ਆਪਾਂ ਟਰੈਕਟਰ ਤੇ ਪਾ ਕੇ ਤਸੱਲੀ ਕਰਾ ਦਿੰਦੇ ਆ, ਕੋਈ ਗੱਲ ਨਹੀਂ, ਜਮਾ ਓਕੇ, ਜਮਾ ਜੀ ਜਮਾ।
ਜਮਾ ਓਕੇ ਹੀ ਹੁੰਦਾ ਫਿਰ ਨਾ, ਗਾਰੰਟੀ ਹੁੰਦੀ ਹੈ ਬਾਈ ਸਾਰੇ ਕਾਹੇ ਦੀ ਨਾ। ਤੇ ਬਾਕੀ ਕਬੋਟਾ ਖੜਾ ਇੱਧਰਲੇ ਪਾਸੇ,
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ
ਹਾਂਜੀ, ਪੰਜਾਬ ਨੰਬਰ ਆ ਇਹ ਵੀ, ਛਤਰੀ ਵਗੈਰਾ ਇਹਨੂੰ ਵੀ ਲੱਗੀ ਹੋਈ ਹੈਗੀ, ਤੇ ਤਕਰੀਬਨ ਤਿੰਨ ਹਜ਼ਾਰ ਘੰਟਾ ਚੱਲਿਆ ਇਹ।
ਜੀ। ਜੀ। ਤਿੰਨ ਹਜ਼ਾਰ ਘੰਟਾ ਤਕਰੀਬਨ ਚੱਲ ਗਿਆ।
ਹਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ,
ਫਿਰ ਇਧਰਲੇ ਪਾਸੇ ਮੈਸੀ ਆ ਗਿਆ ਪਚਾਨਵੇਂ ਸੌ
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੰਜਾਬ ਨੰਬਰ ਆ, ਟਾਇਰ ਇਹਨੂੰ ਰੇਡੀਅਲ ਲੱਗੇ ਹੋਏ ਹੈਗੇ, ਤੇ ਇਹਦੀ ਡਿਮਾਂਡ ਹੈਗੀ ਹੈਗੀ ਛੇ ਲੱਖ ਨੱਬੇ ਹਜ਼ਾਰ ਰੁਪਈਆ।
ਜੀ ਬਾਈ ਜੀ। ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਤੇ ਮੌਕੇ ਤੇ ਬਈ ਐਡਜਸਟਮੈਂਟ ਹੋ ਜਾਂਦੀ ਮਾੜੀ ਮੋਟੀ?
ਹਾਂ ਹਾਂ, ਉਹ ਹੋ ਜੂਗੀ, ਉਹ ਕੋਈ ਗੱਲ ਨਹੀਂ ਜੀ।
ਓਕੇ, ਠੀਕ ਆ। ਇਧਰਲੇ ਪਾਸੇ ਬਈ ਫੇਰ ਕਬੂਟਾ ਆ ਗਿਆ
ਇਹ ਵੀ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਜੀ।
ਇਹ ਟਰੈਕਟਰ ਦੇ ਟਾਇਰ ਹਲੇ ਨਾਲ ਦੇ ਆ, ਘੱਟ ਚੱਲਿਆ ਗਾ।
ਓਕੇ।
ਡਿਮਾਂਡ ਇਹਦੀ ਵੀ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਹੀ ਆ।
ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਠੀਕ ਆ।
ਹਾਂ, ਜੇ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਹੈ ਕਿ ਮੰਨ ਕੇ ਚਲੋ ਟਰੈਕਟਰ ਬਾਰੇ ਆਪਾਂ ਹੁਣ ਵੀਡੀਓ 'ਚ ਪੂਰੀ ਨਹੀਂ ਦਿਖਾ ਰਹੇ, ਉਹ ਆਪਾਂ ਨੂੰ WhatsApp number ਤੇ ਕੰਟੈਕਟ ਕਰਕੇ ਟਰੈਕਟਰ ਬਾਰੇ ਪੂਰੀ ਜਾਣਕਾਰੀ ਤਾਂ ਲੈ ਸਕਦਾ।
ਓਕੇ। ਬਾਕੀ ਬਈ ਜਿੰਨੇ ਕੁ ਵੀਡੀਓ ਦੇ ਵਿੱਚ ਦਿਖਾਏ ਗਏ ਤਾਂ ਉਹ ਤਾਂ ਤੁਹਾਨੂੰ ਦਿਖਾਈ ਦੇਣੇ ਆ ਵੀ ਇਹਨਾਂ ਦੇ ਕੋਲੇ ਮੰਨ ਕੇ ਚਲੋ ਅੱਜ ਵੀਡੀਓ ਕੀਤੀ, ਕੱਲ ਨੂੰ ਨਵਾਂ ਟਰੈਕਟਰ ਆ ਗਿਆ ਤੇ ਉਹ ਤੁਹਾਨੂੰ ਇਹ WhatsApp ਤੇ ਫੋਟੋ ਫੋਟੋ ਭੇਜ ਦੇਣਗੇ ਹਨਾ, ਕਿ ਇਹਨਾਂ ਕੋਲ ਆਉਂਦੇ ਹੀ ਰਹਿੰਦੇ ਆ ਬਾਈ ਇੱਕ ਟਰੈਕਟਰ ਹਨਾ।
ਹਾਂਜੀ ਹਾਂਜੀ ਹਾਂ ਹਾਂ, WhatsApp ਤੇ ਆਪਾਂ ਕੋਈ ਚੱਕਰ ਨਹੀਂ। ਹਾਂਜੀ,
ਇਧਰਲੇ ਪਾਸੇ ਪ੍ਰੀਤ ਆ ਗਿਆ ਬਾਈ ਨੌ ਸੌ ਪਚਵੰਜਾ
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਫੋਰ ਬਾਈ ਫੋਰ ਆ, ਪੰਜਾਬ ਨੰਬਰ ਆ, ਫਸਟ ਓਨਰ ਹੈ ਵੀ।
ਜੀ ਬਾਈ ਜੀ। ਓਕੇ।
ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਸੱਤਰ ਹਜ਼ਾਰ ਰੁਪਇਆ।
ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਠੀਕ ਆ।
ਹਾਂਜੀ
ਇਧਰਲੇ ਪਾਸੇ ਵੀ ਹੋਰ ਦਿਖਾਉਣੇ ਆ। ਆਹ ਲਾਈਨ ਖੜੀ ਆ, ਤੂੰ ਮਗਰਲੇ ਪਾਸੇ ਵੀ ਟਰੈਕਟਰ ਖੜੇ ਆ। ਘੱਟੋ ਘੱਟ ਟਰੈਕਟਰ ਬਈ ਹੋਣਗੇ ਮੇਰੇ ਖਿਆਲ ਨਾਲ ਤੀਹ ਪੈਂਤੀ ਹੈ ਨਾ ਸਾਰੇ, ਬਾਹਰ ਵੀ ਖੜੇ ਆ, ਉਹ ਵੀ ਤੁਹਾਨੂੰ ਦਿਖਾਊਂਗਾ।
ਹਾਂਜੀ ਹਾਂਜੀ ਹਾਂਜੀ।
ਇਧਰਲੇ ਬਾਈ ਪ੍ਰੀਤ ਖੜਾ ਬਾਈ
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਪੈਂਹਠ ਉਣੰਜਾ ਕਰਾਰੋ ਗੇਅਰ ਵਾਲਾ, ਪੰਜਾਬ ਨੰਬਰ ਆ, ਵੇਟ ਵਗੈਰਾ ਅਸੈਸਰੀ ਸਾਰੀ ਆ ਨਾਲ ਹੀ ਆ ਇਹਦੇ।
ਦੋ ਹਜ਼ਾਰ ਵੀਹ ਮਾਡਲ। ਓਕੇ, ਠੀਕ ਆ।
ਸੱਤ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ, ਪੰਦਰਾਂ ਹਜ਼ਾਰ ਰੁਪਇਆ।
ਸੱਤ ਲੱਖ ਤੇ ਪੰਦਰਾਂ ਹਜ਼ਾਰ। ਬਾਕੀ ਬਈ ਪ੍ਰੀਤ ਇਹਨਾਂ ਕੋਲ ਪੁਰਾਣਾ ਦਾ ਖੜੇ ਆ, ਪ੍ਰੀਤ ਇਹਨਾਂ ਕੋਲ ਨਵੇਂ ਹੀ ਮਿਲ ਜਾਣਗੇ ਨਾ ਬਾਈ।
ਹਾਂਜੀ,
ਪ੍ਰੀਤ ਇਹਨਾਂ ਪ੍ਰੀਤ ਦੇ ਮੰਨ ਕੇ ਚਲੋ ਏਜੰਸੀ ਆ ਨਾ। ਦੋ ਸੌ ਇਕਿਆਲੀ ਡੀ ਆਈ ਖੜਾ ਬਾਈ ਇੱਧਰਲੇ ਪਾਸੇ ਮੈਂ।
ਦੋ ਹਜ਼ਾਰ ਵੀਹ ਮਾਡਲ ਆ ਜੀ, ਤੇਰਾਂ ਸੌ ਘੰਟਾ ਚੱਲਿਆ ਸਿਰਫ, ਫੋਰ ਬਾਈ ਫੋਰ ਆ।
ਠੀਕ ਆ। ਓਕੇ ਜੀ।
ਇਹਦੀ ਡਿਮਾਂਡ ਹੈਗੀ ਛੇ ਲੱਖ ਪੰਦਰਾਂ ਹਜ਼ਾਰ ਰੁਪਇਆ।
ਛੇ ਲੱਖ ਪੰਦਰਾਂ ਹਜ਼ਾਰ, ਠੀਕ ਆ।
ਹਾਂਜੀ,
ਇੱਧਰਲੇ ਪਾਸੇ ਬਈ ਸਵਰਾਜ ਨੌ ਸੌ ਉਣਹੱਤਰ
ਫੋਰ ਬਾਈ ਫੋਰ ਨੌ ਸੌ ਉਣਹੱਤਰ ਸੀ ਆਰ ਡੀ ਦੇ ਵਿੱਚ ਆ, ਸ਼ਟਲ ਗੇਅਰ ਵਾਲਾ ਜੀ, ਇੱਕ ਸੌ ਸਤਾਰਾਂ ਘੰਟੇ ਚੱਲਿਆ ਸਿਰਫ।
ਓਕੇ,
ਇਹ ਚ ਖਾਸੀਅਤ ਇਹ ਹੈ, ਇਹਦੇ ਬਿੱਲ ਵੀ ਨਹੀਂ ਕੱਟੇ ਹਲੇ ਟਰੈਕਟਰ ਦੇ, ਬਿੱਲ ਕੱਟੇ ਨਹੀਂ ਹਜੇ।
ਬਿੱਲ ਕੱਟੇ ਨੇ, ਠੀਕ ਆ।
ਆਪਾਂ ਫਸਟ ਓਨਰ ਦੇ ਨਾਮ ਤੇ ਇਹਨੂੰ ਕੱਟ ਦਾਂਗੇ ਨਾ, ਵੀ ਸਿੱਧਾ ਅਗਲੇ ਦਾ ਨਵਾਂ ਕਢਾਈ ਹੋਊਗਾ।
ਓਕੇ, ਨਵੇਂ ਹੀ ਕਢਾਇਆ, ਉਹ ਸਸਤਾ ਮਿਲ ਜੂ ਨਵੇਂ ਨਾਲੋਂ ਬਾਬਾ ਹਨਾ।
ਹਾਂਜੀ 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 ਲੱਖ ਸਵਾ ਲੱਖ ਘੱਟ ਦੇ ਦਾਂਗੇ ਆਪਾਂ ਏਜੰਸੀ ਨਾਲੋਂ।
ਓਕੇ ਬਾਈ, ਇੱਧਰਲੇ ਪਾਸੇ ਬਈ ਅੱਠ ਸੌ ਪਚਵੰਜਾ ਆ ਗਿਆ
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਸੈਂਟਰ ਗੇਅਰ ਹੈਗਾ, ਪੰਦਰਾਂ ਸੌ ਘੰਟਾ ਚੱਲਿਆ, ਨਾਲ ਦੀ ਆ ਟਾਇਰ ਵਗੈਰਾ ਦਾ ਸਾਰਾ ਕੁਝ।
ਜੀ, ਸਾਰਾ ਕੁਝ ਨਾਲ ਦਾ ਹੀ ਆ।
ਹਾਂਜੀ ਹਾਂਜੀ ਛੇ ਲੱਖ ਪੈਂਹਠ ਹਜ਼ਾਰ ਰੁਪਏ ਦਾ ਦੇ ਦਾਂਗੇ ਟਰੈਕਟਰ ਆਪਾਂ ਇਹ।
ਛੇ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ।
ਹਾਂਜੀ ਜੀ
ਬਾਕੀ ਬਾਈ ਜੇ ਕਿਸੇ ਕੋਈ ਘਰੇ ਟਰੈਕਟਰ ਖੜਾ ਤੇ ਉਹ ਤੁਸੀਂ ਵਿੱਚ ਵੀ ਕੱਢ ਲੈਂਦੇ ਹੋ?
ਹਾਂਜੀ ਹਾਂਜੀ ਵਿੱਚ ਵੀ ਕੱਟ ਲੈਂਦੇ ਆ।
ਓਕੇ, ਜੇ ਕਿਸੇ ਨੇ ਊਂ ਕੈਸ਼ ਲੈਣਾ ਹੋਵੇ, ਕੈਸ਼ ਲੈਣਾ ਹੋਵੇ ਤੁਹਾਨੂੰ ਟਰੈਕਟਰ ਵੇਚ ਕੇ ਉਹ ਵੀ ਚੱਲ।
ਹਾਂ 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 ਕੋਈ ਚੱਕਰ ਨਹੀਂ ਜੀ।
ਓਕੇ, ਸੱਠ ਪਚਵੰਜਾ ਖੜਾ ਬਾਈ ਫਾਰਮ ਟਰੈਕ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਥ੍ਰੀ ਸਪੀਡ ਵਾਲਾ ਟਰੈਕਟਰ ਆ ਇਹ, ਜਮਾ ਟੌਪ ਮਾਡਲ ਆ, ਟਾਇਰ ਵਗੈਰਾ ਇਹਦਾ ਵੀ ਨਾਲ ਦਾ ਹੀ ਆ ਸਾਰਾ ਕੁਝ।
ਓਕੇ, ਹੂੰ
ਤੇ ਇਹਦੀ ਡਿਮਾਂਡ ਹੈਗੀ ਆ ਕਿ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਇਆ।
ਪੰਜ ਲੱਖ ਨੱਬੇ ਹਜ਼ਾਰ ਰੁਪਈਆ। ਫੇਰ ਆ ਗਿਆ ਜੀ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ, ਇਹਦੇ ਬਾਰੇ ਦੱਸੋ।
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ ਆ ਜੀ, ਸਾਈਡ ਗੇਅਰ, ਪੰਜਾਬ ਨੰਬਰ ਹੈਗਾ, ਟਰੈਕਟਰ ਸਾਰਾ ਓਰੀਜਨਲ ਹੀ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਹੂੰ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ।
ਹਾਂਜੀ,
ਫਿਰ ਆ ਗਿਆ ਅਰਜਨ ਨੋਵੋ
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਟਰੈਕਟਰ, ਥ੍ਰੀ ਸਪੀਡ ਹੈ ਵੀ, ਡਬਲ ਡਿਸਟ੍ਰੀਬਿਊਟਰ ਹੈਗਾ, ਟਾਇਰ ਇਹਨੂੰ ਨਵੇਂ ਲੱਗੇ ਹੋਏ ਹੈਗੇ, ਤੇ ਇਹਦੀ ਡਿਮਾਂਡ ਹੈਗੀ ਆ ਕਿ ਪੰਜ ਲੱਖ ਤੀਹ ਹਜ਼ਾਰ ਰੁਪਇਆ।
ਜੀ। ਓਕੇ, ਠੀਕ ਆ। ਪੰਜ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਬਾਈ।
ਹਾਂਜੀ
ਟਰੈਕਟਰ ਤੁਸੀਂ ਦੇਖ ਲਓ ਤੇ ਸਾਰੇ ਟਰੈਕਟਰ ਬਾਈ ਤੁਹਾਨੂੰ ਇੱਕ ਵਾਰ ਤਾਂ ਦੇਖਣ ਦੀ ਤਾਂ ਲੋੜ ਹੀ ਨਹੀਂ ਵੈਸੇ ਨਾ, ਜਿਹੋ ਜਿਹੇ ਤੁਹਾਨੂੰ ਟਰੈਕਟਰ ਖੜੇ ਦੇਖਦੇ ਆ ਉਹੋ ਜਿਹੇ ਹੋਣਗੇ। ਘੈਂਟ ਆ ਟਰੈਕਟਰ, ਗੱਲਬਾਤ ਪੂਰੀ ਆਏ ਆ ਵੀ ਸਾਫ਼ ਪਿਆ ਜਮਾਂ ਟਰੈਕਟਰ ਨਾ।
ਹਾਂਜੀ ਬਵੰਜਾ ਦਸ ਦੋ ਹਜ਼ਾਰ ਵੀਹ ਮਾਡਲ ਹੈ ਜੀ, ਟਾਇਰ ਵਗੈਰਾ ਇਹਦਾ ਵੀ ਸਾਰਾ ਕੁਝ ਨਾਲ ਦਾ ਹੀ ਆ, ਗੇਅਰ ਪ੍ਰੋ ਟਰੈਕਟਰ ਹੈਗਾ, ਤੇ ਅੱਠ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ, ਪੰਜਾਬ ਨੰਬਰ ਆ, ਫਸਟ ਓਨਰ ਆ।
ਬਵੰਜਾ ਦਸ ਬਾਈ। ਠੀਕ ਹੈ ਜੀ। ਜੀ ਜੀ ਜੀ। ਤੇ ਜਿਵੇਂ ਬਾਈ ਟਰੈਕਟਰ ਹੋਣਾ ਜਿਵੇਂ ਸ਼ੋਅ ਦੇ ਸਾਫ਼ ਪਏ ਆ ਜੀ, ਮਾੜੀ ਮੋਟੀ ਟੱਚਿੰਗ ਵਗੈਰਾ ਹੋ ਜਾਂਦੀ, ਦੱਸ ਕੇ ਦਿੰਦੇ ਹੋ?
ਜਿਹੜੀ ਹੋਈ ਉਹ ਆਪਾਂ ਦੱਸ ਕੇ ਦੇ ਦਾਂਗੇ, ਜਿੱਥੇ ਨਾਰਮਲ ਲੱਗਿਆ ਉਹ ਆਪਣਾ ਰੰਗ ਉਹ ਵੀ ਆਪਾਂ ਦੱਸ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਓਕੇ, ਉਹ ਠੀਕ ਆ। ਸਾਰੀ ਗੱਲ ਬਾਈ ਗਾਰੰਟੀ ਪਹਿਲਾਂ ਦੱਸ ਕੇ ਦਿੱਤਾ ਜਾਊ ਸਾਰਾ ਕੁਝ।
ਹਾਂਜੀ ਹਾਂਜੀ
ਤੇ ਇਧਰਲੇ ਪਾਸੇ ਛੇ ਸੌ ਪਚਵੰਜਾ ਡੀ ਨੋਵੋ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ, ਬਿਨਾਂ ਸੀ ਆਰ ਡੀ ਤੋਂ ਆਂਗਾ, ਪੈਂਹਠ ਐਚ ਪੀ ਦੇ ਵਿੱਚ, ਪੰਜਾਬ ਨੰਬਰ ਆ, ਅਸੈਸਰੀ ਸਾਰੀ ਕੰਪਲੀਟ ਹੈ ਇਹਨੂੰ, ਤੇ ਇਹਦੀ ਡਿਮਾਂਡ ਹੈਗੀ ਆ ਨੌ ਲੱਖ ਪਝੱਤਰ ਹਜ਼ਾਰ ਰੁਪਇਆ।
ਓਕੇ ਓਕੇ, ਨੌ ਲੱਖ ਪਝੱਤਰ ਹਜ਼ਾਰ ਰੁਪਇਆ ਮਹਿੰਦਰਾ ਵਾਲਿਆਂ ਦਾ ਅਰਜਨ ਨੋਵੋ ਫੇਰ ਖੜਾ ਇਧਰਲੇ ਪਾਸੇ ਜੀ।
ਹਾਂਜੀ, ਇਹ ਵੀ ਸੱਠ ਐਚ ਪੀ ਵਾਲਾ ਟਰੈਕਟਰ ਹੈ ਜੀ, ਛੇ ਸੌ ਪੰਜ ਡੀ I ਤੇ ਚੇਂਜਰ ਵਾਲਾ ਗਾ, ਜਮਾ ਟੌਪ ਮਾਡਲ ਆ, ਦੋ ਹਜ਼ਾਰ ਉੱਨੀ ਮਾਡਲ ਆ, ਮਰਗਾਟ ਵਗੈਰਾ ਇਹਨੂੰ ਐਕਸਟਰਾ ਲੱਗੇ ਹੋਏ ਹੈਗੇ, ਅਸੈਸਰੀ ਕੰਪਲੀਟ ਇਹਨੂੰ ਵੀ ਸਾਰੀ, ਤੇ ਇਹ ਟਰੈਕਟਰ ਦੇ ਦਾਂਗੇ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਦਾ ਜੀ।
ਜੀ okay ਜੀ ਜੀ। ਓਕੇ, ਸੱਤ ਲੱਖ ਪੈਂਹਠ ਹਜ਼ਾਰ ਦਾ। ਚੁਰੰਜਾ ਜ਼ੀਰੋ ਪੰਜ ਆ ਗਿਆ ਜੀ ਫੇਰ ਫੋਰ ਬਾਈ ਫੋਰ।
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ, ਚੱਲਿਆ ਸੋਲਾਂ ਸੌ ਘੰਟੇ ਹੈਗਾ, ਪਿੱਛੇ ਇੱਕ ਇੱਕ ਵੇਟ ਲੱਗਿਆ ਇਹਨੂੰ, ਫਾਈਬਰ ਦੀ ਛਤਰੀ ਲੱਗੀ ਹੋਈ ਆ।
ਓਕੇ, ਠੀਕ। ਓਕੇ,
ਇਹ ਟਰੈਕਟਰ ਦੇ ਦਾਂਗੇ ਆਪਾਂ ਦਸ ਲੱਖ ਚਾਲੀ ਹਜ਼ਾਰ ਦਾ।
ਦਸ ਲੱਖ ਚਾਲੀ ਹਜ਼ਾਰ ਦਾ ਇਹ ਟਰੈਕਟਰ ਮਿਲ ਜੂਗਾ ਜੀ।
ਹਾਂਜੀ ਹਾਂਜੀ ਹਾਂਜੀ
ਫਿਰ ਅਰਜਨ ਨੋਵੋ ਫੇਰ ਖੜਾ ਬਾਈ ਇੱਧਰਲੇ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਗਿਆ ਜੀ, ਇਹਦੇ ਵੀ ਟਾਇਰ ਵਗੈਰਾ ਨਾਲ ਦੀ ਹੈ ਸਾਰਾ ਕੁਝ, ਡਬਲ ਡਿਸਟ੍ਰੀਬਿਊਟਰ ਆ, ਚੇਂਜਰ ਵਾਲਾ, ਤੇ ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ।
ਓਕੇ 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 ਓਕੇ। ਫਿਰ ਆ ਗਿਆ ਤਰਵੰਜਾ ਦਸ ਬਾਈ,
ਤਰਵੰਜਾ ਤਰਵੰਜਾ ਦਸ ਇਹ ਹੈਗਾ ਜੀ ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ, ਇਹ ਤਕਰੀਬਨ ਪੰਦਰਾਂ ਸੌ ਘੰਟੇ ਚੱਲਿਆ ਸਿਰਫ, ਤੇ ਇਹ ਦੇ ਦਾਂਗੇ ਆਪਾਂ ਅੱਠ ਲੱਖ ਪੈਂਹਠ ਹਜ਼ਾਰ ਦਾ।
ਅੱਛਾ, ਅੱਠ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਬਾਈ।
ਹਾਂਜੀ,
ਫਿਰ ਆ ਗਿਆ ਨਿਊ ਹਾਲੈਂਡ ਛਪੰਜਾ ਵੀਹ, ਆਹ ਦੇਖੋ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਆ ਤਕਰੀਬਨ ਸੱਤ ਸੌ ਘੰਟਾ ਚੱਲਿਆ, ਏਜੰਸੀ ਰਿਕਾਰਡ ਆ ਇਹ ਤੇ ਪੰਜਾਬ ਨੰਬਰ ਆ।
ਓਕੇ, ਠੀਕ ਆ, ਠੀਕ ਆ।
ਬਾਰਾਂ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਬਾਰਾਂ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ
ਆਜੋ ਹੁਣ ਇਹਨਾਂ ਦੀ ਨਾ ਬਾਈ ਜਿਹੜੀ ਮੇਨ ਏਜੰਸੀ ਆ ਇਹਨਾਂ ਦੀ ਪ੍ਰੀਤ ਵਾਲੇ ਦੀ, ਉਹ ਬਾਈ ਆਫਰ ਲਾਇਆ ਟਰੈਕਟਰਾਂ ਦੀ ਕੋਈ ਦਿਖਾ ਦਿੰਦੇ ਆ ਬਾਈ ਤੁਹਾਨੂੰ ਅੱਗੇ ਜਾ ਕੇ।
ਹਾਂਜੀ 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 ਆਜੋ ਦਿਖਾ ਦਿੰਦੇ।
ਤੇ ਬਾਹਰਲੇ ਪਾਸੇ ਤੇ ਬਾਕੀ ਇਧਰਲੇ ਪਾਸੇ ਮੈਂ ਤੁਹਾਨੂੰ ਲੈ ਕੇ ਚੱਲਦਾ ਬਾਈ, ਜਿਵੇਂ ਕਿ ਛੋਟੇ ਕਿਸਾਨ ਨੇ ਟਰੈਕਟਰ ਲੈਣੇ ਆ ਨਾ ਨੀਵੇਂ ਮਾਡਲਾਂ ਦੇ, ਉਹ ਵੀ ਹੈਗੇ ਨਾ ਬਾਈ?
ਹਾਂ, ਹੁੰਦੇ ਆ ਜੀ ਆਪਣੇ ਕੋਲੇ ਟਰੈਕਟਰ।
ਠੀਕ ਆ ਜੀ, ਖੜੇ ਹੋਣਗੇ ਹੁਣ?
ਹਾਂ, ਹੋਣਗੇ ਇੱਕ ਦੋ ਟਰੈਕਟਰ, ਤਕਰੀਬਨ ਸਾਰੇ ਮੁੱਲ ਦੇ ਟਰੈਕਟਰ ਹੀ ਹੁੰਦੇ ਜੀ ਆਪਣੇ ਕੋਲ, ਦੋ ਲੱਖ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਟਰੈਕਟਰ ਹੁੰਦਾ।
ਓਕੇ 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 ਤੁਹਾਨੂੰ ਇੱਕ ਟਰੈਕਟਰ ਦਿਖਾ ਦਿੰਦੇ ਆ ਬਾਈ ਛੋਟੇ ਕਿਸਾਨਾਂ ਵਾਲੇ ਵੀ।
ਹਾਂਜੀ,
ਤੇ ਬਾਕੀ ਆ ਜਿਵੇਂ ਛਤਰੀਆਂ ਲਾਈਆਂ ਪਈਆਂ, ਉਹਨਾਂ ਟਰੈਕਟਰਾਂ ਦੀਆਂ, ਉਹ ਤੁਹਾਨੂੰ ਲਾ ਕੇ ਦੇ ਦੇਣਗੇ ਬਾਅਦ ਚੋਂ। ਤੇ ਦੱਸਿਓ ਬਾਈ, ਇੱਧਰਲੇ ਪਾਸੇ ਆ ਟਰੈਕਟਰ ਆ ਗਏ ਨਾ ਜਿਵੇਂ
ਤੂੰ ਲਾਉਣੇ ਨਹੀਂ ਬਈ।
ਜੀ, ਇੱਧਰਲੇ ਪਾਸੇ ਦੱਸਿਓ ਬਾਈ ਇਹਨਾਂ ਬਾਰੇ ਕੀ ਸਿਸਟਮ ਆ ਸਾਰਾ।
ਇਹ ਤੇ ਆਪਣਾ ਡਿਸਕਾਊਂਟ ਚੱਲਦਾ ਜੀ। ਦੋ ਹਜ਼ਾਰ ਚੌਵੀ ਮਾਡਲ ਆ, ਜਮਾ ਨਵਾਂ ਟਰੈਕਟਰ ਆ, ਪੰਜ ਲੱਖ ਨੜਿਨਵੇਂ ਹਜ਼ਾਰ ਰੁਪਈਆ ਰੇਟ ਹੈ ਇਹਦਾ।
ਓਕੇ, ਨਵੇਂ ਟਰੈਕਟਰ ਤੇ ਜੀ ਪੰਜ ਲੱਖ ਨੜਿਨਵੇਂ ਹਜ਼ਾਰ ਰੁਪਏ ਰੇਟ ਆ।
ਕੋਈ ਸਾਢੇ ਛੇ ਲੱਖ ਦਾ ਕਹੀ ਜਾਵੇ, ਕੋਈ ਛੇ ਸੱਠ ਦਾ, ਕਿਵੇਂ ਮਰਜ਼ੀ ਕਹੀ ਜਾਵੇ, ਆਪਾਂ ਟਰੈਕਟਰ ਪੰਜ ਲੱਖ ਨੜਿਨਵੇਂ ਹਜ਼ਾਰ ਦਾ ਦੇ ਦਾਂਗੇ।
ਓਕੇ, ਇਹ ਡਿਸਕਾਊਂਟ ਆ ਇੱਥੇ ਹੈ ਬਾਈ।
ਹਾਂਜੀ, ਡਿਸਕਾਊਂਟ ਚੱਲਦਾ। ਇੱਕ ਇਹਦੇ ਨਾਲ ਦਾ ਟਰੈਕਟਰ ਆਪਣੇ ਕੋਲ ਛੋਟਾ ਖੜਾ, ਤੁਹਾਨੂੰ ਦਿਖਾ ਦਿੰਦੇ ਹਾਂ।
ਲਓ ਜੀ, ਓਕੇ, ਲਓ ਜੀ ਬਾਈ, ਆ ਨਵੇਂ ਟਰੈਕਟਰ ਆ ਜਮਾ ਬਈ, ਮੁੱਲ ਤੋਂ ਬਾਅਦ ਜਿੰਨੇ ਮਰਜ਼ੀ ਮਹਿੰਗੇ ਵਿੱਚ।
ਇਹ ਵੀ ਆਪਣੇ ਕੋਲ ਜਮਾ ਨਵਾਂ ਜੀ, ਇਹ ਤੇ ਵੀ ਡਿਸਕਾਊਂਟ ਚੱਲਦਾ।
ਇਹ ਨਵਾਂ ਬਈ, ਇਹ 'ਤੇ ਵੀ ਡਿਸਕਾਊਂਟ ਆ। ਇਹ 'ਤੇ ਕੀ ਡਿਸਕਾਊਂਟ ਆ ਬਈ?
ਇਹ ਇਹ ਵੀ ਜਮਾ ਨਵਾਂ, ਜ਼ੀਰੋ ਮੀਟਰ ਆ, ਬਿੱਲ ਇਹਦੇ ਵੀ ਕੱਟਣੇ ਆ ਹਜੇ। ਇਹ ਆਪਾਂ ਦੇ ਦਾਂਗੇ ਛੇ ਲੱਖ ਪੰਤਾਲੀ ਹਜ਼ਾਰ ਦਾ।
ਛੇ ਲੱਖ ਪੰਤਾਲੀ ਹਜ਼ਾਰ ਦਾ ਤੇ ਛੇ ਲੱਖ ਪੈਂਹਠ ਦਾ ਦੇਖੋ ਤੇ ਲਿਖਿਆ ਵਾ ਛੇ ਲੱਖ ਪੰਤਾਲੀ ਹਜ਼ਾਰ ਦਾ।
ਹਾਂਜੀ ਹਾਂਜੀ ਹਾਂ, ਛੇ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਤੇ ਉਧਰਲੇ ਪਾਸੇ ਬਈ ਇੱਕ ਖੜਾ,
ਹਾਂ, ਉਹ ਚੌਂਤੀ ਉਣੰਜਾ ਪ੍ਰੀਤ ਆ ਜੀ ਆਪਣੇ ਕੋਲੇ। ਉਹ ਚੌ ਇਹ ਚੌਂਤੀ ਐਚ ਪੀ ਦੇ ਵਿੱਚ ਹੈ ਜੀ।
ਇਹ ਛੋਟਾ ਆ ਗਿਆ ਇਹਨਾਂ ਨਾਲ ਹੁਣ। ਓਕੇ,
ਹਾਂ, ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਪੰਜਾਹ ਹਜ਼ਾਰ ਦਾ ਬਸ।
ਚਾਰ ਲੱਖ ਪੰਜਾਹ ਹਜ਼ਾਰ ਦਾ, ਠੀਕ ਆ। ਆਜੋ ਹੁਣ ਬਾਈ ਤੁਹਾਨੂੰ ਇਧਰਲੇ ਪਾਸੇ ਟਰੈਕਟਰ ਹੋਰ ਦਿਖਾਉਣਾ ਮੈਂ ਜਿਹੜੇ ਹੋਰ ਖੜੇ ਆ। ਆ ਵੀ ਸੇਲ ਹੀ ਆ ਬਾਈ ਆਹ ਵਾਲਾ?
ਇਹ ਆ ਗਿਆ ਜੀ ਦੋ ਹਜ਼ਾਰ ਨੌ ਮਾਡਲ, ਜਮਾ ਟੌਪ ਮਾਡਲ ਆ, ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ ਆ,
ਓਕੇ, ਠੀਕ ਆ ਬਾਈ, ਹਾਂਜੀ ਦੇਖੋ ਬਾਈ ਫਿਰ।
ਪੰਜਾਬ ਨੰਬਰ ਆ।
ਓਕੇ,
ਇਹ ਦੇ ਦਾਂਗੇ ਆਪਾਂ ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਬਸ।
ਚਾਰ ਲੱਖ ਵੀਹ ਹਜ਼ਾਰ।
ਮੁੱਲ ਜਿੰਨਾ ਮਰਜ਼ੀ ਮੰਗੀ ਇਹ, ਚਾਰ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਇੱਕ ਆਹ ਖੜਾ ਬਾਈ।
ਹਾਂ, ਦਿਖਾ ਦਿੰਦੇ ਆ, ਕਰਾ ਦਿੰਦੇ ਆ ਚੈੱਕ ਜਿਹੜੇ ਉਧਰ ਟਰੈਕਟਰ ਖੜੇ ਆ।
ਓਕੇ, ਆਹ ਦੇਖੋ ਬਾਈ ਜਿਵੇਂ ਆਹ ਟਰੈਕਟਰ ਖੜੇ ਆ।
ਉਹ ਅੰਦਰ ਖੜੇ ਆ ਟਰੈਕਟਰ, ਆਪਾਂ ਚੈੱਕ ਕਰਵਾ ਦਿੰਦੇ ਜੀ।
ਓਕੇ, ਅੰਦਰ ਅੰਦਰਲੇ ਦਿਖਾ ਦਈਏ ਬਾਈ। ਅੰਦਰ ਵੀ ਇੱਧਰਲੇ ਪਾਸੇ ਵੀ ਅੰਦਰ ਟਰੈਕਟਰ ਦੇਖੋ ਕਿੰਨੇ ਖੜੇ ਆ ਅੰਦਰ ਵੀ। ਅੰਦਰਲੇ ਟਰੈਕਟਰਾਂ ਦਾ ਮੈਂ ਤੁਹਾਨੂੰ ਦੱਸਦਾ ਵੀ ਰੇਟ ਪੱਤਾ ਕੀ ਸਿਸਟਮ ਆ ਸਾਰਾ। ਜਿਵੇਂ ਆਹ ਆ ਗਏ ਬਾਈ, ਜੌਂਡੀਅਰ ਆ ਗਿਆ।
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਓਕੇ,
ਇਹ ਤਕਰੀਬਨ ਓਰੀਜਨਲ ਪੈਂਤੀ ਸੌ ਘੰਟੇ ਚੱਲਿਆ ਟਰੈਕਟਰ, ਸਾਰਾ ਓਰੀਜਨਲ ਆ, ਸਿਰਫ ਪੈਂਤੀ ਸੌ ਘੰਟਾ ਚੱਲਿਆ।
ਪੈਂਤੀ ਸੌ ਘੰਟੇ ਚੱਲਿਆ। ਓਕੇ, ਠੀਕ ਆ,
ਦੋ ਹਜ਼ਾਰ ਦਸ ਮਾਡਲ ਆ, ਸਾਡੇ ਲੋਕਲ ਇੱਥੋਂ ਪਿੰਡ ਦਾ ਹੀ ਨਵਾਂ ਕਢਵਾਇਆ ਹੋਇਆ ਇਹ।
ਠੀਕ ਆ।
ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਪਚਾਸੀ ਹਜ਼ਾਰ ਰੁਪਇਆ।
ਪੰਜ ਲੱਖ ਪਚਾਸੀ ਹਜ਼ਾਰ ਰੁਪਏ। ਫਿਰ ਆ ਗਿਆ ਜੀ ਫਾਰਮ ਟਰੈਕ ਇੱਧਰਲੇ ਪਾਸੇ।
ਹਾਂਜੀ, ਸੱਠ ਸੱਠ।
ਓਕੇ,
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਠੀਕ ਆ।
ਟਾਇਰ ਵਗੈਰਾ ਨੂੰ ਨਵੇਂ ਆ, ਟੌਪ ਵਾਲਾ ਟਰੈਕਟਰ ਹੈ ਵੀ, ਹਾਈ ਲੋ ਆ ਸਿੰਪਲ।
ਓਕੇ,
ਤੇ ਇਹ ਇਹ ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਤਿੰਨ ਲੱਖ ਪਚਾਸੀ ਹਜ਼ਾਰ ਦਾ। ਫਿਰ ਆ ਗਿਆ ਜੀ ਚੁਰੰਜਾ ਦਾ ਮੈਂ
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਪਾਵਰ ਸਟੀਅਰਿੰਗ ਵਾਲਾ, ਇਹ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਦਾ।
ਦੋ ਲੱਖ ਅੱਸੀ ਹਜ਼ਾਰ ਦਾ, ਠੀਕ ਆ ਬਾਈ।
ਫਿਰ ਆ ਮਗਰਲੇ ਦੋ ਵੀ ਸਾਰੇ ਸੇਲ ਹੀ ਆ ਬਾਈ ਧੁਰ ਤੱਕ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਆ ਆ ਗਿਆ, ਇਹ ਤਾਂ ਨਵਾਂ ਹੀ ਲੱਗਦਾ ਮੇਰੇ ਖਿਆਲ ਨਾਲ ਨਾ।
ਇਹ ਤਾਂ ਨਵਾਂ ਹੀ ਆ ਜੀ।
ਓਕੇ।
ਉਹ ਪਰੇ ਟਰੈਕਟਰ ਖੜਾ ਜਿਹੜਾ, ਉਹ ਦੋ ਹਜ਼ਾਰ ਸੱਤ ਅੱਠ ਮਾਡਲ ਆ।
ਦੋ ਹਜ਼ਾਰ ਕਿੰਨਾ, ਅੱਠ ਮਾਡਲ?
ਅੱਠ ਮਾਡਲ ਆ।
ਦੋ ਹਜ਼ਾਰ ਅੱਠ ਮਾਡਲ ਆ, ਠੀਕ ਆ।
ਟਾਇਰ ਨੂੰ ਨਵੇਂ ਲੱਗੇ ਹੋਏ ਆ ਤੇ ਪੰਜਾਬ ਨੰਬਰ ਆ।
ਓਕੇ।
ਇਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਪਝੱਤਰ ਹਜ਼ਾਰ ਦਾ ਲਾਸਟ ਬਸ।
ਦੋ ਲੱਖ ਪਝੱਤਰ ਹਜ਼ਾਰ, ਠੀਕ ਆ।
ਹਾਂਜੀ, ਬਸ ਆ ਜੀ।
ਲਓ, ਤੇ ਇਧਰਲੇ ਪਾਸੇ ਬਾਈ ਟਰੈਕਟਰ ਵਾਧੂ ਤੁਹਾਨੂੰ ਦਿਖਾਤੇ ਆ ਨਾ ਆਪਾਂ।
ਜਿਹੜੇ ਟਰੈਕਟਰ ਬਾਹਰ ਆ, ਉਹ ਆਪਾਂ ਇੱਕ ਵਾਰੀ ਵੀਡੀਓ 'ਚ ਦੱਸ ਦਿੰਨੇ ਆ ਵੀ ਜਿਹੜੇ ਟਰੈਕਟਰ ਆਪਣੇ ਕੋਲੇ ਬਾਹਰ ਨੇ।
ਠੀਕ ਆ।
ਹਾਂ, ਉਹ ਆਪਾਂ ਦੱਸ ਦਿੰਨੇ ਆ।
ਜਿਹੜੇ ਕਿਰਾਏ ਤੇ ਗਏ ਵੇ ਆ?
ਹਾਂਜੀ।
ਠੀਕ ਆ ਬਾਈ, ਉਹਨਾਂ ਦਾ ਦੱਸ ਦਿਓ ਮਾੜਾ ਜਿਹਾ।
ਉਹਦੇ 'ਚ ਇੱਕ ਟਰੈਕਟਰ ਹੈਗਾ ਆਪਣੇ ਕੋਲੇ ਸਵਰਾਜ ਨੌ ਸੌ ਤਰੇਹਠ, ਦੋ ਹਜ਼ਾਰ ਅਠਾਰਾਂ ਮਾਡਲ ਆ।
ਓਕੇ, ਠੀਕ ਆ।
ਪ੍ਰੀਤ ਹੈਗਾ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ।
ਠੀਕ
ਬਵੰਜਾ ਦਸ ਹੈਗਾ ਟੂ ਵੀਲ ਦੇ ਵਿੱਚ ਗੇਅਰ ਪ੍ਰੋ, ਦੋ ਹਜ਼ਾਰ ਵੀਹ ਮਾਡਲ।
ਠੀਕ ਆ ਠੀਕ ਆ
ਕਈ ਟਰੈਕਟਰ ਹੈਗੇ ਆ ਹੋਰ। ਜੇ ਕਿਸੇ ਨੇ ਆਪਣੇ ਤੋਂ ਹੋਰ ਟਰੈਕਟਰ ਬਾਰੇ ਜਾਣਕਾਰੀ ਵੀ ਲੈਣੀ ਹੈ ਤਾਂ ਆਪਣਾ WhatsApp number ਹੈਗਾ ਇਕਿਆਸੀ ਚਾਰ ਸੌ ਪੈਂਹਠ ਪਚਾਸੀ ਨੌ ਸੌ ਤਰੇਹਠ।
ਠੀਕ ਆ। ਜੀ ਜੀ ਤੇ
ਜੇ ਕਿਸੇ ਨੇ ਫੋਨ ਤੇ ਗੱਲ ਕਰਨੀ ਹੈ ਤਾਂ ਦੂਸਰਾ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ।
ਜੀ ਠੀਕ ਹੈ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਤੇ ਲੋਕੇਸ਼ਨ ਬਾਈ ਦੁਬਾਰਾ ਬੋਲ ਦਿਓ ਬਾਈ।
ਲੋਕੇਸ਼ਨ ਆਪਣੀ ਹੈਗੀ ਬਰਨਾਲੇ ਕੋਲੇ ਸੰਘੇੜਾ ਪਿੰਡ, ਨੇੜੇ ਵਾਟਰ ਵਰਕਸ ਦੇ ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ।
ਜੀ। ਲਓ, ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।